ਬੇਬੇ ਬਾਪੂ ਦੀ ਗੱਲ ਦੱਸਾਂ ਵੇ ਮੈਂ ਵੇਖ ਵੇਖ ਕੇ ਹੱਸਾਂ, ਫੋਟੋਆਂ ਪਾਉਂਦੇ ਆ। ਵੇ ਸਰਦਾਰਾ, ਬਾਹਾਂ ਦੇ ਵਿੱਚ ਬਾਂਹ ਪਾ ਕੇ ਪੋਜ ਬਣਾਉਂਦੇ ਆ। ਵੇ ਸਰਦਾਰਾ, ਬਾਹਾਂ ਦੇ ਵਿੱਚ ਬਾਹਾਂ ਪਾ ਕੇ ਪੋਜ ਬਣਾਉਂਦੇ ਆ। ਨੀ ਤੂੰ ਕਾਹਤੋਂ ਸੜਦੀ ਜਾਂਦੀ, ਉਹਨਾਂ ਨੂੰ ਆ ਗਈ ਯਾਦ ਜਵਾਨੀ, ਸੁਪਨੇ ਲੈਂਦੇ ਆ। ਨੀ ਮੁਟਿਆਰੇ, ਹੱਸਦਿਆਂ ਦੇ ਘਰ ਵਸਦੇ ਲੋਕੀ ਕਹਿੰਦੇ ਆ। ਨੀ ਮੁਟਿਆਰੇ, ਹੱਸਦਿਆਂ ਦੇ ਘਰ ਵਸਦੇ ਲੋਕੀ ਕਹਿੰਦੇ ਆ। ਵੇ ਪਾਊਡਰ ਨਾਲ ਕਰੀਮਾਂ ਲਿਆਵੇ, ਫੇਸ਼ੀਅਲ ਚੌਥੇ ਦਿਨ ਕਰਵਾਵੇ, ਗੈਪ ਗੁੱਚੀ ਪਾਉਂਦੀ ਆ। ਵੇ ਸਰਦਾਰਾ, ਘੈਂਟ ਜੱਟੀ ਦੇ ਨਾਂ ਤੋਂ ਪੇਜ ਬਣਾਉਂਦੀ ਆ। ਵੇ ਸਰਦਾਰਾ, ਘੈਂਟ ਜੱਟੀ ਦੇ ਨਾਂ ਤੋਂ ਸੱਸ ਪੇਜ ਚਲਾਉਂਦੀ ਆ। ਨੀ ਬਾਪੂ ਲਿਆਵੇ ਤੇ ਬੇਬੇ ਪਾਵੇ, ਤੇਰਾ ਦਿਲ ਕਿਉਂ ਕੱਟਦਾ ਜਾਵੇ, ਨੀ ਐਸ਼ਾਂ ਕਰਦੇ ਆ। ਨੀ ਮੁਟਿਆਰੇ, ਆਪਣੇ ਵਾਂਗੂ ਤਾਂ ਨੀ ਦੋਵੇਂ ਲੜਦੇ ਆ। ਨੀ ਨਾਰੇ, ਆਪਣੇ ਵਾਂਗੂ ਤਾਂ ਨੀ ਦੋਵੇਂ ਲੜਦੇ ਆ। ਵੇ ਕੀੜੇ ਪੈ ਮਰੇ ਵਿਚੋਲਾ, ਜਿਹਨੇ ਰੱਖ ਕੇ ਮੇਰੇ ਨਾਲ ਓਹਲਾ ਤੇਰੇ ਨਾਲ ਵਿਆਹਿਆ। ਵੇ ਸਰਦਾਰਾ, ਤੂੰ ਵੀ ਮੁੱਲ ਨਾ ਜੱਟੀ ਦਾ ਪਾਇਆ। ਵੇ ਸਰਦਾਰਾ, ਤੂੰ ਵੀ ਨਾ ਮੁੱਲ ਜੱਟੀ ਦਾ ਪਾਇਆ। ਹੁੰਦੀ ਮਾਪਿਆਂ ਨਾਲ ਸਰਦਾਰੀ, ਤੂੰ ਵੀ ਜਾਨੋਂ ਵੱਧ ਪਿਆਰੀ, ਖਿੜ ਖਿੜ ਹੱਸਦੀ ਰਹਿ। ਨੀ ਮੁਟਿਆਰੇ, ਨਾਲ ਮਾਹੀ ਦੇ ਪਿੰਡ ਸਹੁਰਿਆਂ ਦੇ ਵਸਦੀ ਰਹਿ। ਨੀ ਮੁਟਿਆਰੇ, ਨਾਲ ਮਾਹੀ ਦੇ ਪਿੰਡ ਸਹੁਰਿਆਂ ਦੇ ਵੀ ਵਸਦੀ ਰਹਿ।